ਜੀ ਜੀ।
ਕੋਈ ਬਾਤ ਨਹੀਂ, ਪ੍ਰਮਾਤਮਾ ਨੇ ਮਤਲਬ ਨਹੀਂ ਉਹ ਕਰਿਆ, ਮਤਲਬ ਇੱਕ ਹੱਥ ਹੈ ਸਾਡਾ, ਇੱਕ ਹੱਥ ਨਾਲ ਵੀ ਸਾਰਾ ਕੰਮ ਕਰਾਂਗੇ ਇਹਨਾਂ ਦੇ ਨਾਲ ਹੀ ਲੱਗ ਕੇ।
ਹਾਂ।
ਪੂਰੇ ਜੋਸ਼ ਹਵਾਸ ਨਾਲ ਜਥੇਬੰਦੀ ਸਿੱਧੂਪੁਰ ਦੇ ਨਾਲ ਅਸੀਂ।
ਹੂੰ ਹੂੰ ਤੇ ਬਾਪੂ ਜੀ, ਕਿਵੇਂ ਲੱਗਦਾ ਵੀ ਜਿਹੜੇ ਦੋ ਦੋ ਹੱਥਾਂ ਵਾਲੇ ਨੌਜਵਾਨੀ ਜਿਹੜੀ ਸਾਡੀ ਘਰਾਂ 'ਚ ਬੈਠੀ ਹੈ, ਪਹੁੰਚੀ ਵੀ ਬਹੁਤ ਹੈ, ਪੰਜਾਹ ਪਰਸੈਂਟ ਨੌਜਵਾਨੀ ਪਹੁੰਚ ਚੁੱਕੀ ਹੈ ਤੇ ਬਾਕੀ ਜਿਹੜੀ ਘਰਾਂ 'ਚ ਬੈਠੀ ਹੈ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਆ?
ਐਨ ਸੋ ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਬਾਰਡਰ ਤੇ ਛੇਤੀ ਤੇ ਛੇਤੀ ਪਹੁੰਚੋ ਦਸ ਵਜੇ ਤੋਂ ਪਹਿਲਾਂ।
ਹੂੰ
ਸਾਰੇ ਨੌਜਵਾਨ ਸਾਡੇ ਪਿੰਡੋਂ ਵੀ ਦੋ ਗੱਡੀਆਂ ਭਰ ਕੇ ਆ ਰਹੀਆਂ ਨੇ ਉੱਥੇ।
ਹੂੰ
ਮੈਸੇਜ ਆ ਗਿਆ ਉਹਨਾਂ ਦਾ ਵੀ ਸੋਥੋਂ ਪਹਿਲਾਂ ਅਸੀਂ ਉੱਥੇ ਪਹੁੰਚ ਜਾਂਗੇ।
ਹੂੰ
ਸਾਡੇ ਸਹਿਯੋਗ ਬਹੁਤ ਕਰ ਰਹੇ ਨੌਜਵਾਨ।
ਹੂੰ
ਨੌਜਵਾਨ ਨੂੰ ਸਾਡੀ ਹੋਰ ਵੀ ਬੇਨਤੀ ਹੈ ਵੀ ਵੱਧ ਤੋਂ ਵੱਧ ਬਾਰਡਰ ਤੇ ਪਹੁੰਚਣ।
ਜੀ ਜੀ ਜੀ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਇਸ ਬਜ਼ੁਰਗਾਂ ਦੇ ਇੱਕ ਬਾਂਹ ਜਿਹੜੀ ਕੱਟੀ ਵੀ ਆ, ਤੁਹਾਨੂੰ ਨੇੜੇ ਕਰਕੇ ਵੀ ਦਿਖਾ ਦਿੰਨੇ ਆ। ਤੇ ਇਹ ਬਜ਼ੁਰਗਾਂ ਦਾ ਕਹਿਣਾ ਵੀ ਜਿਹੜੇ ਨੌਜਵਾਨ ਘਰਾਂ ਦੇ ਵਿੱਚ ਬੈਠੇ ਨੇ ਉਹ ਵੀ ਛੇਤੀ ਤੋਂ ਛੇਤੀ ਜਿਹੜੇ ਕਿਸਾਨਾਂ ਦੀ ਸਪੋਰਟ ਤੇ ਆਉਣ ਘਰਾਂ ਚੋਂ ਨਿਕਲ ਕੇ, ਤਾਂ ਜੋ ਇੱਕ ਵੱਡੀ ਜਿਹੜੀ ਗੱਲਬਾਤ ਆ ਇਹ ਤੁਹਾਨੂੰ ਪਤਾ ਕਿ ਜਿਹੜਾ ਚੈਲੰਜ ਆ ਮੋਦੀ ਸਰਕਾਰ ਨੇ ਕਿਸਾਨਾਂ ਨੂੰ ਦਿੱਤਾਗਾ, ਕਿਸਾਨਾਂ ਨੇ ਉਹਨੂੰ ਅਸੈਪਟ ਕੀਤਾਗਾ ਤੇ ਜਿਹੜੇ ਬੈਰੀਗੇਟਿੰਗ ਰਸਤੇ ਦੇ ਵਿੱਚ ਕੀਤੇ ਨੇ ਉਹਨਾਂ ਨੂੰ ਹਟਾ ਕੇ ਕਿਸਾਨਾਂ ਨੇ ਦਿੱਲੀ ਮੋਰਚੇ ਦੇ ਵਿੱਚ ਪਹੁੰਚਣਾ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਸ ਖਾਲਸਾ ਜੀ ਦੇ ਜਿਹੜੇ ਹੌਸਲੇ ਬੁਲੰਦ ਨੇ, ਇੱਕ ਬਾਂਹ ਹੁੰਦੇ ਹੋਏ ਵੀ ਹੌਸਲੇ ਬੁਲੰਦ ਨੇ। ਹੋਰ ਬਾਪੂ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਜਿਹੜੇ ਇਹਨੇ ਬੈਰੀਗੇਟ ਲਾਏ ਆ, ਉਹ ਸਾਡੇ ਵਾਸਤੇ ਕੋਈ ਬਹੁਤੀ ਵੱਡੀ ਗੱਲ ਨਹੀਂ।
ਹੂੰ ਹੂੰ ਜੀ।
ਇਹੋ ਜਿਹੀਆਂ ਚੀਜ਼ਾਂ ਤਾਂ ਅਸੀਂ ਬਹੁਤ ਵੇਖੀਆਂ ਤੇ ਬਹੁਤ ਦੇਖਾਂਗੇ ਵੀ।
ਹੂੰ ਹੂੰ
ਇਹ ਤਾਂ ਬੈਰੀਗੇਟ ਸਾਡੇ ਮੂਹਰੇ ਕੁਛ ਨਹੀਂ ਖੜਨਾ ਇਹਨਾਂ ਦਾ, ਇਹ ਤਾਂ ਛੂਕਦੇ ਜਾਣਗੇ।
ਹੂੰ
ਇਹ ਤੇਰਾਂ ਮਿੰਟਾਂ ਦਾ ਕੰਮ ਆ ਸਾਡਾ, ਤੇਰਾਂ ਮਿੰਟਾਂ 'ਚ ਅਸੀਂ ਇਹ ਬਾਰਡਰ ਭੰਨ ਦਿਆਂਗੇ।
ਹੂੰ ਹੂੰ
ਸਾਨੂੰ ਇਹ ਕੋਈ ਐਡੀ ਵੱਡੀ ਮੁਸ਼ਕਲ ਵਾਲੀ ਗੱਲ ਨਹੀਂ ਲੱਗਦੀ, ਨਾ ਅਸੀਂ ਡਰਨਾ ਹੈ। ਡਰ ਵਾਲੀ ਤਾਂ ਸਾਡੇ ਕੋਲ ਗੱਲ ਹੀ ਨਹੀਂ।
ਹੂੰ
ਜੇ ਡਰ ਵਾਲੇ ਹੁੰਦੇ ਅਸੀਂ ਘਰੇ ਬਹਿ ਜਾਂਦੇ।
ਜੀ।
ਅਸੀਂ ਖਾਸ ਕਰਕੇ ਨੌਜਵਾਨ ਵੀਰਾਂ ਨੂੰ ਕਹਿੰਦੇ ਆ ਕਿ ਜਲਦੀ ਤੋਂ ਜਲਦੀ ਮਗਰ ਆਓ।
ਹੂੰ
ਜਿਹੜੇ ਆ ਇੱਕ ਹੱਥ ਵਾਲਾ ਤਾਂ ਖੜਾ ਸਾਡੇ ਨਾਲ, ਦੋ ਦੋ ਹੱਥਾਂ ਵਾਲੇ ਜਿਹੜੇ ਪਿੰਡ ਬੈਠੇ ਨੇ ਤਮਾਸ਼ਾ ਦੇਖ ਰਹੇ ਨੇ, ਉਹ ਤਮਾਸ਼ਾ ਨਾ ਦੇਖਣ, ਸਾਡਾ ਸਾਥ ਦੇਣ।
ਹੂੰ ਹੂੰ
ਕੋਈ ਸਾਰੀਆਂ ਜਥੇਬੰਦੀਆਂ ਸਾਥ ਦੇਣ। ਅਸੀਂ ਇਹ ਨਹੀਂ ਕਹਿੰਦੇ ਵੀ ਸਾਡਾ ਇਕੱਲਿਆਂ ਦਾ ਸੰਘਰਸ਼ ਹੈ, ਸਾਰੀ ਕਿਸਾਨੀ ਦਾ ਸੰਘਰਸ਼ ਹੈ।
ਹੂੰ ਜੀ।
ਜੋ ਸਾਡੇ ਤੇ ਮੁਸ਼ਕਲਾਂ ਆ ਰਹੀਆਂ ਸਾਨੂੰ ਪਤਾ ਹੈ ਵੀ ਇਹ ਸਹਿਣੀਆਂ ਪੈਣਗੀਆਂ, ਸਹਾਂਗੇ।
ਹੂੰ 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 ਹੂੰ
ਸਾਨੂੰ ਇਹੋ ਜਿਹੀ ਕੋਈ ਗੱਲ ਨਹੀਂ ਲੱਗਦੀ, ਕੋਈ ਡਰ ਨਹੀਂ ਸਾਨੂੰ, ਕੋਈ ਭੈ ਨਹੀਂ ਇਹਨਾਂ ਦਾ, ਨਾ ਹਰਿਆਣਾ ਸਰਕਾਰ ਦਾ, ਨਾ ਦਿੱਲੀ ਸਰਕਾਰ ਦਾ।
ਜੀ।
ਸਾਨੂੰ ਸਾਰੀਆਂ ਸਰਕਾਰਾਂ ਇੱਕੋ ਜਿਹੀਆਂ, ਅਸੀਂ ਨਾ ਡਰਨਾ ਹੈ।
ਹੂੰ ਹੂੰ ਹੂੰ
ਡਰਨ ਵਾਲੀ ਤਾਂ ਗੱਲ ਹੀ ਨਹੀਂ ਸਿੱਖ ਕੌਮ 'ਚ। ਅੱਜ ਤੱਕ ਨਹੀਂ ਸਾਡੀ ਸਿੱਖ ਕੌਮ ਡਰੀ ਤੇ ਅਸੀਂ ਡਰਾਂਗੇ ਵੀ ਕਿਉਂ?
ਹੂੰ ਡਰਾਂਗੇ ਵੀ ਕਿਉਂ?
ਇਹ ਖੱਟੜ ਸਰਕਾਰ ਤਾਂ ਕੁਝ ਵੀ ਨਹੀਂ ਸਾਡੇ ਮੂਹਰੇ।
ਹੂੰ ਹੂੰ
ਇਹ ਲਾਈ ਬੈਠਾ ਆਪਦੇ ਲਾਈ ਵੇ, ਪੁਲਿਸ ਬਥੇਰੀ ਲਾ ਲਈ, ਬੀਐਸਐਫ ਲਾ ਲਈ, ਕੋਈ ਗੱਲ ਨਹੀਂ, ਅਸੀਂ ਡਾਂਗਾ ਝੱਲਾਂਗੇ ਵੀ ਤੇ ਮਾਰਾਂਗੇ ਵੀ।
ਹੂੰ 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 ਹੂੰ
ਉਹ ਤਾਂ ਹੁਣ ਦੇਖੋ ਕਿਹਦਾ ਕੁਝ ਹੋਊਗਾ।
ਜੀ ਜੀ ਜੀ।
ਹਾਂਜੀ ਹਾਂਜੀ।
ਦੋਸਤੋ, ਸਾਡੀ ਕੌਮ ਨੂੰ ਕਦੇ ਵੀ ਹਰਾਇਆ ਨਹੀਂ ਜਾ ਸਕਦਾ। ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।